ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Punjab ਵਿਧਾਨ ਸਭਾ ਸੈਸ਼ਨ ਦਾ ਅੱਜ ਦੂਜਾ ਦਿਨ ਹੈ, ਤਾਂ ਤੁਹਾਨੂੰ ਦੱਸ ਦਈਏ ਕਿ Punjab ਦੀ ਆਮ ਆਦਮੀ ਪਾਰਟੀ ਜਿਹੜੀ ਹੈ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਅਦਬੀਆਂ ਵਿਰੁੱਧ ਕਾਨੂੰਨ ਲਈ ਬਿੱਲ ਪੇਸ਼ ਕਰੇਗੀ। ਦੱਸਿਆ ਜਾ ਰਿਹਾ ਕਿ ਸੈਸ਼ਨ 'ਚ ਕਾਰਵਾਈ ਦਸ ਵਜੇ ਦੇ ਕਰੀਬ ਜਿਹੜੀ ਹੈ ਸ਼ੁਰੂ ਹੋਵੇਗੀ। Punjab ਪਵਿੱਤਰ ਗ੍ਰੰਥ ਐਕਟ ਦੋ ਹਜ਼ਾਰ ਪੱਚੀ ਤਹਿਤ ਜਿਹੜਾ ਇਹ ਬਿੱਲ ਦਾ ਨਾਮ ਰੱਖਿਆ ਜਾ ਸਕਦਾ। ਤੁਹਾਨੂੰ ਦੱਸ ਦਈਏ ਕਿ ਬੇਅਦਬੀ ਕਰਨ ਵਾਲਿਆਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਸ ਦੇ ਵਿੱਚ ਜਿਹੜੀ ਆ ਦੋਸ਼ੀਆਂ ਨੂੰ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਜੇਕਰ ਬੇਅਦਬੀ ਕਾਰਨ ਕੋਈ ਹਿੰਸਾ ਭੜਕਦੀ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ, ਤਾਂ ਉਸ ਮਾਮਲੇ ਦੇ ਵਿੱਚ ਜਿਹੜੀ ਹੈ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਹੋਰ ਜਾਣਕਾਰੀ ਜਾਣਨ ਦੇ ਲਈ ਸਾਡੇ ਨਾਲ ਸਾਡੇ ਚੈਨਲ ਹੈੱਡ ਬਲਜੀਤ ਮਰਵਾਹਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਜੀ ਸਰ ਜੀ, ਅੱਜ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਬੜਾ ਮਹੱਤਵਪੂਰਨ ਦਿਨ ਹੈ ਜੇਕਰ ਆਪਾਂ ਅੱਜ ਦੇਖੀਏ, ਕਿਉਂਕਿ ਲੰਬੇ ਸਮੇਂ ਤੋਂ ਇੱਕ Punjab ਲਈ ਦੁਖਾਂਤ ਬਣਿਆ ਹੋਇਆ ਬੇਅਦਬੀਆਂ, ਤੇ ਮਾਨ ਸਰਕਾਰ ਨੇ ਸਵਾ ਤਿੰਨ ਸਾਲ ਦਾ ਉਹਨਾਂ ਦਾ ਕਾਰਜਕਾਲ ਹੋ ਚੁੱਕਾ ਤੇ ਉਹਨਾਂ ਨੇ ਆ ਕੇ ਇਹ ਸਟੈਪ ਚੱਕਿਆ ਕਿ ਆਪਾਂ ਬੇਅਦਬੀਆਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਈਏ।
ਜੀ।
ਵਿਸ਼ੇਸ਼ ਤੌਰ ਤੇ ਦੋ ਦਿਨ ਦਾ ਸੈਸ਼ਨ ਬੁਲਾਇਆ ਗਿਆ, ਅੱਜ ਦੂਜਾ ਦਿਨ ਹੈ। ਅੱਜ ਹੀ ਇਹ ਬਿੱਲ ਜਿਹੜਾ ਹੈਗਾ ਆਪਣਾ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾਵੇਗਾ ਸੈਸ਼ਨ ਦੇ ਵਿੱਚ, ਔਰ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਗਿਣਤੀ ਹੈਗੀ, ਇਸ ਕਰਕੇ ਸੁਭਾਵਿਕ ਹੈ ਕਿ ਉਹ ਪਾਸ ਵੀ ਹੋ ਜਾਏਗਾ।
ਜੀ।
ਪਰ ਉਸ ਤੋਂ ਅੱਗੇ ਯਕੀਨੀ ਇਹ ਬਣਾਇਆ ਜਾਣਾ ਕਿ ਜੋ ਬਿੱਲ ਪਾਸ ਹੁੰਦਾ ਹੈ, ਕੱਲ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਚੰਡੀਗੜ੍ਹ 'ਚ, ਜਿਸ 'ਚ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਉਸ ਤੋਂ ਬਾਅਦ ਭਵਿੱਖ ਵਿੱਚ ਆਪਾਂ ਬਿੱਲ ਪਾਸ ਕਰ ਦਾਂਗੇ, ਭਵਿੱਖ ਦੇ ਵਿੱਚ ਜੇਕਰ ਕੋਈ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਸੋਧ ਦੀ ਲੋੜ ਹੁੰਦੀ ਹੈ ਜਾਂ ਕਿਸ ਤਰ੍ਹਾਂ ਦੀ ਸੋਧ ਕੀਤੀ ਜਾਵੇ, ਇਸ ਤੇ ਵੀ ਅਸੀਂ ਪੂਰੀ ਵਿਚਾਰ ਚਰਚਾ ਜਿਹੜਾ ਹੈਗਾ ਕਰਾਂਗੇ। ਹਾਲਾਂਕਿ ਵਿਰੋਧੀ ਜਿਹੜਾ ਨੇ ਉਹਨਾਂ ਨੂੰ ਇਸ ਤੇ ਆਪਣਾ ਪੱਖ ਰੱਖਣਾ ਚਾਹੀਦਾ ਵੀ ਕਿੱਦਾਂ ਦੀ ਸਜ਼ਾ ਮਿਲੇ ਦੋਸ਼ੀਆਂ ਨੂੰ, ਕਰਨ ਵਾਲਿਆਂ ਨੂੰ, ਜਾਂ ਕਿੱਦਾਂ ਦਾ ਇਸ ਤੇ ਸਾਰਾ ਜਿਹੜਾ ਹੈਗਾ ਪ੍ਰੋਸੀਜਰ ਬਣੇ।
ਜੀ।
ਪਰ ਉਹ ਹੋਰ ਵੀ ਕਈ ਮੁੱਦੇ ਲੈ ਕੇ ਆਣਗੇ ਆਪਣਾ ਸੈਸ਼ਨ ਦੇ ਵਿੱਚ, ਉਹ ਮੰਗ ਕਰਨਗੇ।
ਜੀ।
ਉਹ ਗਨ ਕਲਚਰ ਦੀ ਮੰਗ ਕਰ ਰਹੇ ਆ ਵੀ ਉਸ ਤੇ ਲਗਾਮ ਨਹੀਂ ਲੱਗ ਪਾ ਰਹੀ, ਉਹ ਡਰੱਗ ਪੈਡਲਿੰਗ ਦੀ ਮੰਗ ਕਰਦੇ ਪਏ ਆ, ਉਹ ਪਾਣੀਆਂ ਦੇ ਮੁੱਦੇ ਦੀ ਗੱਲ ਕਰਦੇ ਪਏ ਆ।
ਜੀ।
ਔਰ ਵੱਡੀ ਗੱਲ ਜਿਹੜਾ ਸੀ I S F ਹੈ, ਜਿਹੜਾ ਪਾਣੀਆਂ ਤੇ ਸੁਰੱਖਿਆ ਕਰਦਾ ਪਿਆ, ਕੇਂਦਰ ਦਾ ਸੁਰੱਖਿਆ ਦਸਤਾ ਹੈਗਾ, ਸੁਰੱਖਿਆ ਬਲ, ਉਹਨੂੰ ਹਟਾਉਣ ਦੀ ਵੀ ਜਿਹੜਾ ਹੈ ਬਿੱਲ ਜਿਹੜਾ ਫੈਸਲਾ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪਾਸ ਕੀਤਾ ਜਾਣਾ, ਜਿਸ ਤੇ Punjab ਸਰਕਾਰ ਦਾ ਇਹ ਕਹਿਣਾ ਕਿ ਸੀ I S F ਨੂੰ ਹਟਾਓ ਤੇ ਇਸ ਤੇ ਅਸੀਂ ਜਿਹੜਾ ਹੈਗਾ ਆਪਣਾ Punjab ਪੁਲਿਸ ਨੂੰ ਤਾਇਨਾਤ ਕਰੀਏ।
ਜੀ।
ਸੋ ਇਦਾਂ ਦੇ ਕਈ ਮੁੱਦੇ ਹੈਗੇ ਨੇ। ਸੀ ਜੀ ਸੀ ਝੰਜੇੜੀ ਨੂੰ ਯੂਨੀਵਰਸਿਟੀ ਬਣਾਉਣ ਦਾ ਮਸਲਾ ਹੈ, ਰਿਆਤ ਬਾਹਰਾ ਹੁਸ਼ਿਆਰਪੁਰ ਨੂੰ ਯੂਨੀਵਰਸਿਟੀ ਬਣਾਉਣ ਦਾ ਮਸਲਾ, ਉਹ ਵੀ ਅੱਜ ਸਦਨ ਦੇ ਵਿੱਚ ਆਉਣਗੇ।
ਜੀ।
ਪਰ ਮਹੱਤਵਪੂਰਨ ਜਿਹੜਾ ਮੁੱਖ ਮੁੱਦਾ ਹੈਗਾ ਉਹ ਇਹੀ ਹੈ, ਬੇਅਦਬੀਆਂ ਨੂੰ ਲੈ ਕੇ ਜਿਹੜਾ ਕਾਨੂੰਨ ਪਾਸ ਹੋਣਾ, ਔਰ ਬਹੁਤ ਹੱਦ ਤੱਕ ਸੰਭਾਵਨਾ ਅੱਜ ਉਹ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਪਾਸ ਹੋ ਜਾਵੇਗਾ।
ਜੀ ਸਰ, ਕੱਲ ਜਿਹੜਾ ਵਿਧਾਨ ਸਭਾ ਸੈਸ਼ਨ ਦਾ ਪਹਿਲਾ ਦਿਨ ਸੀਗਾ, ਕੱਲ ਕੀ ਕਾਰਜਕਾਲ ਰਿਹਾ ਉਹਨਾਂ ਦਾ?
ਬਿਲਕੁਲ, ਕੱਲ ਤਾਂ ਜਿਹੜੀਆਂ ਵਿਛੜੀਆਂ ਰੂਹਾਂ ਸੀਗੀਆਂ, ਜੋ ਸੈਲੀਬ੍ਰਿਟੀ ਕਿਸੇ ਵੀ ਤਰ੍ਹਾਂ ਦੇ ਸੀ ਖੇਤਰ ਦੇ ਵਿੱਚ ਸੀਗੇ, ਜਿਨ੍ਹਾਂ ਨੇ ਆਪਣਾ ਨਾਮਣਾ ਖੱਟਿਆ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਜੀ।
ਸਾਡੇ ਦੇਸ਼ ਦੇ ਵੀਰ ਸੈਨਿਕ ਜਿਹੜੇ ਸ਼ਹੀਦ ਹੋ ਗਏ ਸੀਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਮੁਲਤਵੀ ਕਰ ਦਿੱਤਾ ਗਿਆ ਸੀਗਾ ਵਿਧਾਨ ਸਭਾ ਸੈਸ਼ਨ। ਕੱਲ ਕੋਈ ਬਹੁਤੀ ਕਾਰਵਾਈ ਨਹੀਂ ਹੋ ਪਾਈ ਸੀਗੀ, ਤੇ ਹਾਲਾਂਕਿ ਵਿਰੋਧੀ ਧਿਰ ਜ਼ਰੂਰ ਜਿਹੜਾ ਮੁੱਦੇ ਜਿਹੜੇ ਲੈ ਕੇ ਆ ਰਹੀ ਸੀਗੀ।
ਜੀ।
ਇੱਕ ਹੋਰ ਮਹੱਤਵਪੂਰਨ ਮੁੱਦਾ ਹੁਣ ਉੱਠਿਆ ਹੋਇਆ ਹੈ, ਬਾਵਾ ਹੈਨਰੀ ਜਲੰਧਰ ਤੋਂ ਕਾਂਗਰਸ ਦੇ ਵਿਧਾਇਕ ਨੇ, ਉਹ ਮੰਗ ਕਰ ਰਹੇ ਨੇ ਕਿ ਦੋ ਬੱਚਿਆਂ ਦਾ ਕਾਨੂੰਨ ਬਣਾ ਦਿੱਤਾ ਜਾਵੇ, ਤੀਜਾ ਬੱਚਾ ਹੋਣ ਤੇ ਦਸ ਲੱਖ ਜੁਰਮਾਨੇ ਦੀ ਗੱਲ ਕਰ ਦੋ ਤੇ ਸਰਕਾਰੀ ਨੌਕਰੀ ਨਹੀਂ ਮਿਲੇਗੀ ਪਰਿਵਾਰ ਨੂੰ।
ਜੀ ਜੀ
ਇਸ ਦਾ ਜਿਹੜਾ ਹੈਗਾ, ਹਾਲਾਂਕਿ ਆਪ ਦੇ ਵਿਧਾਇਕ ਜ਼ਰੂਰ ਕਹਿ ਰਹੇ ਨੇ ਵੀ ਇਹ ਠੀਕ ਨਹੀਂ ਹੈਗਾ ਕਿਉਂਕਿ ਬੱਚੇ ਹੋਣਾ ਕੁਦਰਤੀ ਦਾਤ ਹੈਗੀ ਹੈ, ਉਹ ਉਹ ਲਿਆ ਪਾਉਂਦੇ ਨੇ ਜਿਹੜਾ ਬਾਵਾ ਆਪਣਾ ਇਹ ਗੱਲ ਰੱਖ ਪਾਉਂਦੇ ਨੇ ਕਿ ਨਹੀਂ ਰੱਖ ਪਾਉਂਦੇ, ਇਹ ਵੀ ਇੱਕ ਬੜਾ ਰੋਚਕ ਪਲ ਹੋਏਗਾ ਜਦੋਂ ਇਹ ਅੱਜ ਦੇ ਸੈਸ਼ਨ ਦੇ ਵਿੱਚ ਆ ਪਾਉਂਦਾ ਜਾਂ ਨਹੀਂ ਆ ਪਾਉਂਦਾ, ਉਹ ਦੇਖਣਾ ਵੀ ਬੜਾ ਰੋਚਕ ਰਹੇਗਾ।
ਜੀ ਸਰ, ਤੁਹਾਨੂੰ ਕੀ ਲੱਗਦਾ ਹੈ ਇਹ ਸੈਸ਼ਨ ਵਧਾਇਆ ਜਾ ਸਕਦਾ ਹੈ ਜਾਂ ਅੱਜ ਇਹ ਜਿਹੜਾ ਖਤਮ ਕੀਤਾ ਜਾ ਸਕਦਾ ਹੈ?
ਹਾਂ ਬਿਲਕੁਲ, ਇਹ ਤਾਂ ਚੀਜ਼ ਹੈਗੀ ਹੈ, ਪਰ ਇਸ ਤੇ ਉਹੀ ਹੈ ਕਿ ਵਿਚਾਰ ਕਿੱਦਾਂ ਦਾ ਆਉਂਦਾ, ਬਹੁਮਤ ਕਿੱਦਾਂ ਦਾ ਆਉਂਦਾ, ਕਿੱਦਾਂ ਦੇ ਇਸ ਤੇ ਸਾਰੇ ਜਿਹੜਾ ਵਿਰੋਧੀ ਧਿਰ ਹੈ ਜਾਂ ਫਿਰ ਕਾਬਜ਼ ਧਿਰ ਆਪਣੇ ਪੱਖ ਰੱਖਦੀ ਹੈ, ਆਪਣੇ ਮਤ ਦਿੰਦੀ ਹੈ, ਆਪਣੀ ਪ੍ਰਤੀਕਿਰਿਆ ਦਿੰਦੀ ਹੈ, ਉਸ ਤੋਂ ਬਾਅਦ ਹੀ ਜਿਹੜਾ ਹੈ ਕਿ ਸਾਰਾ ਇਸ ਨੂੰ ਜਿਹੜਾ ਹੈਗਾ ਤੈਅ ਆਪਾਂ ਕਰ ਕੀਤਾ ਜਾ ਸਕੇਗਾ।
ਜੀ ਜੀ ਬਹੁਤ ਬਹੁਤ ਧੰਨਵਾਦ ਸਰ। ਤਾਂ ਚੈਨਲ ਹੈੱਡ ਬਲਜੀਤ ਮਰਵਾਹਾ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਅੱਜ ਬੇਅਦਬੀ ਵਿਰੁੱਧ ਕਾਨੂੰਨ ਜਿਹੜੀ ਹੈ ਮਾਨ ਸਰਕਾਰ ਲੈ ਕੇ ਆਵੇਗੀ, ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਇੱਕ ਜ਼ਿਕਰਯੋਗ ਤੇ ਖਾਸ ਗੱਲ ਹੈ ਕਿ ਇਹ ਜਿਹੜਾ ਕਾਨੂੰਨ ਹੈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੀ ਲਾਗੂ ਨਹੀਂ ਹੋਵੇਗਾ, ਬਲਕਿ ਬਾਕੀ ਸਾਰੇ ਧਾਰਮਿਕ ਗ੍ਰੰਥ ਜਿਵੇਂ ਕਿ ਬਾਈਬਲ, ਕੁਰਾਨ ਸ਼ਰੀਫ ਅਤੇ ਭਗਵਤ ਗੀਤਾ ਤੇ ਵੀ ਜਿਹੜਾ ਇਹ ਬੇਅਦਬੀ ਦਾ ਕਾਨੂੰਨ ਲਾਗੂ ਹੋਵੇਗਾ।